ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 5G news ਤੇ ਮੈਂ ਪ੍ਰਦੀਪ ਸਿੰਘ। ਕੇਸਧਾਰੀ ਸਿੱਖ ਨੌਜਵਾਨ ਦੀ ਕੀਤੀ ਗਈ ਕੁੱਟਮਾਰ ਅਤੇ ਕੀਤਾ ਜ਼ਖਮੀ, ਪਰਿਵਾਰ ਵੱਲੋਂ ਕਰਵਾਇਆ ਹਸਪਤਾਲ ਵਿੱਚ ਦਾਖਲ। ਕੁੱਟਮਾਰ ਕਰਨ ਵਾਲਿਆਂ ਸਾਰਿਆਂ ਮੁਲਜ਼ਮਾਂ ਨੂੰ ਨਾ ਗ੍ਰਿਫਤਾਰ ਕੀਤਾ ਤਾਂ ਕੀਤਾ ਜਾਵੇਗਾ ਤਿੱਖਾ ਸੰਘਰਸ਼, ਪਰਿਵਾਰਕ ਮੈਂਬਰ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਚੜੇਵਾਨ ਦੇ ਇੱਕ ਕੇਸਧਾਰੀ ਸਿੱਖ ਨੌਜਵਾਨ ਦੀ ਬੀਤੇ ਕੱਲ੍ਹ ਕੁਝ ਸ਼ਿਵ ਸੈਨਾ ਸੰਗਠਨ ਦੇ ਪ੍ਰਧਾਨ ਰਾਜੇਸ਼ ਕੁਮਾਰ ਗਰਗ ਅਤੇ ਸਾਥੀਆਂ ਵੱਲੋਂ ਕੁੱਟਮਾਰ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਬੀਤੇ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਬੱਸ ਅੱਡੇ ਕੋਲ ਸ਼ਿਵ ਸੈਨਾ ਦੇ ਪੰਜਾਬ ਪ੍ਰਧਾਨ ਰਾਜੇਸ਼ ਕੁਮਾਰ ਗਰਗ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤਾਂ ਇੱਕ ਕੇਸਧਾਰੀ ਸਿੱਖ ਨੌਜਵਾਨ ਗੁਰਵਿੰਦਰ ਸਿੰਘ ਪੁੱਤਰ ਗੁਰਵੰਤ ਸਿੰਘ ਵਾਸੀ ਪਿੰਡ ਚੜੇਵਾਨ ਉੱਥੋਂ ਆਪਣੀ ਕਾਰ ਕੱਢਣ ਲੱਗਿਆ ਤਾਂ ਉਕਤ ਪ੍ਰਧਾਨ ਰਾਜੇਸ਼ ਕੁਮਾਰ ਨੇ ਆਪਣੇ ਸਾਥੀਆਂ ਸਮੇਤ ਗੁਰਵਿੰਦਰ ਸਿੰਘ ਦੀ ਮਾਰਕਟਾਈ ਕੀਤੀ। ਦੱਸਿਆ ਜਾਂਦਾ ਹੈ ਕਿ ਇਸ ਸਾਰੀ ਘਟਨਾ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਇੱਕ ਲਿਖਤੀ ਦਰਖਾਸਤ ਦੇ ਦਿੱਤੀ ਹੈ ਅਤੇ ਪੁਲਿਸ ਵੱਲੋਂ FIR number 105 ਅਧੀਨ ਧਾਰਾ 295 ਏ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸਿਆ ਜਾਂਦਾ ਹੈ ਕਿ ਇਸ ਨੌਜਵਾਨ ਦੀ ਸਪੋਰਟ ਵਿੱਚ ਆਏ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸਾਬਕਾ ਵਿਧਾਇਕ ਕੰਵਰਜੀਤ ਸਿੰਘ ਰੋਜੀ ਬਰਕੰਦੀ, ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ ਜਥੇਦਾਰ ਬਲਦੇਵ ਸਿੰਘ ਤੋਂ ਇਲਾਵਾ ਪਿੰਡ ਝਬੇਲਵਾਲੀ ਦੀ ਮਹਿਲਾ ਸਰਪੰਚ ਦੇ ਪਤੀ ਸਰਦਾਰ ਲਛਮਣ ਸਿੰਘ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੇ ਗੁਰਵਿੰਦਰ ਸਿੰਘ ਦਾ ਹਾਲ-ਚਾਲ ਪੁੱਛਿਆ। ਖਬਰ ਲਿਖੇ ਜਾਣ ਤੱਕ ਚਾਰ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ ਹੈ ਅਤੇ ਪ੍ਰਧਾਨ ਦੇ ਦੋਨਾਂ ਗਨਮੈਨਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ।
ਇਹ ਮਾਮਲਾ, ਮੇਰਾ ਪਿੰਡ ਰੁਪਾਣਾ ਹੈ। ਮੈਂ ਰੁਪਾਣੇ ਤੋਂ ਆ ਰਿਹਾ ਸੀ। ਮੇਰੇ ਅੱਗੇ ਇੱਕ ਬੱਚੇ ਦੀ ਗੱਡੀ ਲੱਗੀ, ਉਹਨੇ ਜਾ ਕੇ ਉੱਥੇ ਧਰਨਾ ਲੱਗਾ ਹੋਇਆ ਸੀ। ਧਰਨਾ ਲੱਗਾ ਨਹੀਂ ਸੀ ਜੀ, ਖਲੋਤੇ ਸੀ। ਉਹਦੇ ਕਹਿਣ ਦੇ ਮੁਤਾਬਕ ਇਹ ਆ ਵੀ ਉਹਨੇ ਜਾ ਕੇ ਰਸਤੇ ਮੰਗਿਆ ਰਸਤਾ, ਵੀ ਮੈਨੂੰ ਰਸਤਾ ਦੇ ਦਿਓ, ਮੇਰੇ ਦੋਸਤ ਦੀ ਬੱਚੀ ਬਿਮਾਰ ਹੈ, ਮੈਨੂੰ ਲੰਘ ਜਾਣ ਦਿਓ। ਪਰ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਇੰਨੀ ਗੱਲ ਕਰਕੇ ਜਿਹੜਾ ਮੰਨ ਕੇ ਚਲੋ ਕਾਰ ਡਰਾਈਵਰ ਸੀ, ਉਹ ਆ ਕੇ ਵਿੱਚ ਬਹਿ ਗਿਆ। ਵਿੱਚ ਬਹਿਣ ਦੇ ਬਾਵਜੂਦ ਉਹ ਮਗਰ ਆਏ ਆ, ਮਗਰ ਆ ਕੇ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ।
ਕਿਹਨਾਂ ਨੇ ਕੁੱਟਿਆ?
ਇਹ ਸ਼ਿਵ ਸੈਨਾ ਵਾਲੇ ਸੀ, ਗਰਗ, ਗਰਗ, ਗਰਗ। ਉਹਦੇ ਗੁੰਡੇ ਸੀ ਪੰਜ ਸੱਤ, ਉਹਨਾਂ ਨੇ।
ਕੀ ਕੋਈ ਧਰਨਾ ਧੁਰਨਾ ਲੱਗਿਆ ਹੋਇਆ ਸੀ, ਕੋਈ ਧਰਨੇ ਦਾ ਮਾਮਲਾ?
ਧਰਨੇ ਦਾ ਮਾਮਲਾ ਸੀ ਜੀ। ਉਹ ਬੱਸ ਸਟੈਂਡ ਤੋਂ ਆਏ ਸੀ, ਚੌਂਕੀ ਇੰਚਾਰਜ, ਉੱਥੇ ਚੌਂਕੀ ਆ ਬੱਸ ਅੱਡੇ ਦੇ ਵਿੱਚ। ਉੱਥੇ ਆਪਦਾ ਕੋਈ ਗਨਮੈਨ ਲੈਣ ਗਏ ਸੀਗੇ ਵੀ ਸਾਨੂੰ ਗਨਮੈਨ ਚਾਹੀਦੇ ਆ। ਉਸ ਰੋਸ ਦੇ ਮੁਤਾਬਕ ਆ ਕੇ ਉਹਨਾਂ ਨੇ ਚੌਂਕ ਦੇ ਵਿੱਚ ਧਰਨਾ ਲਾਉਣਾ ਸੀ, ਅਜੇ ਲਾਇਆ ਨਹੀਂ ਸੀ। ਧਰਨਾ ਤਾਂ ਉਹ ਹੁੰਦਾ ਨਾ ਵੀ ਦਰੀਆਂ ਵਿਛਾ ਕੇ ਬੈਠੇ ਆ ਤੇ ਮੰਨ ਕੇ ਚਲੋ ਲੰਘਣ ਵਾਲਿਆਂ ਨੇ ਕੋਈ ਕੁਤਾਹੀ ਕੀਤੀ ਹੈ ਜਾਂ ਕੋਈ ਕੁੱਟਮਾਰ ਕੀਤੀ ਹੈ ਜਾਂ ਕੋਈ ਗਾਲੀ ਗਲੋਚ ਕੀਤਾ, ਇਹ ਗੱਲ ਤਾਂ ਕੋਈ ਹੈ ਹੀ ਨਹੀਂ ਸੀ।
ਇਸ ਸੰਬੰਧ ਵਿੱਚ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਲਿਖਤੀ ਸ਼ਿਕਾਇਤ ਦਰਜ ਕਰਾਈ ਤੁਸੀਂ?
ਹਾਂਜੀ, ਇਹ ਕਾਰਵਾਈ ਹੋ ਗਈ ਜੀ, ਮੰਨ ਕੇ ਉਹਨਾਂ ਤੇ ਜੋ ਵੀ ਬਣਦੀ ਕਾਰਵਾਈ ਹੈ ਪ੍ਰਸ਼ਾਸਨ ਨੇ ਸਾਰੀ ਕਰਤੀ ਹੈ।
ਜੀ, ਕੀ ਕਾਰਵਾਈ ਕੀਤੀ?
ਧੰਨਵਾਦ ਕਰਦੇ ਆ, ਪਰ ਧੰਨਵਾਦ ਤਾਂ ਕਰਾਂਗੇ ਜੀ, ਪਹਿਲੋਂ ਸਾਰੇ ਉਹਨਾਂ ਨੇ ਅਰੈਸਟ ਕਰਨ। ਹਜੇ ਕੋਈ ਬੰਦਾ ਅਰੈਸਟ, ਦੋ ਤਿੰਨ ਦਾ ਅਰੈਸਟ ਕੀਤੇ ਆ, ਪਰ ਉਹ ਸਹੀ ਨਹੀਂ ਕੀਤੇ ਜੀ। ਜਿਹੜੇ ਅਰੈਸਟ ਕੀਤੇ ਆ, ਉਹ ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹ ਤਾਂ ਅਰੈਸਟ ਅਜੇ ਹੋਏ ਹੀ ਨਹੀਂ, ਨਾ ਗਰਗ ਦੀ ਅਰੈਸਟ ਹੋਈ ਹੈ। ਜਿੰਨਾ ਚਿਰ ਉਹਨਾਂ ਤੇ ਮੰਨ ਕੇ ਅਰੈਸਟ ਨਹੀਂ ਪੈਂਦੀ, ਓਨਾ ਚਿਰ ਸਾਨੂੰ ਕੋਈ
ਅੱਛਾ, ਇੱਕ ਸਰਕਾਰ ਕਹਿ ਰਹੀ ਹੈ, ਸਰਕਾਰ ਕਹਿੰਦੀ ਨਸ਼ਾ ਖਤਮ ਕਰ ਦਿੱਤਾ, ਗੁੰਡਾ ਰਾਜ ਖਤਮ ਕਰ ਦਿੱਤਾ। ਕੀ ਤੁਹਾਨੂੰ ਕੀ ਲੱਗਦਾ, ਗੁੰਡਾ ਰਾਜ ਖਤਮ ਹੋ ਗਿਆ?
ਨਹੀਂ ਜੀ, ਕੋਈ ਗੁੰਡਾ ਰਾਜ ਖਤਮ ਨਹੀਂ ਹੋਇਆ। ਗੁੰਡਾ ਰਾਜ ਤਾਂ ਤਾਂ ਖਤਮ ਹੋਊਗਾ ਨਾ, ਦੇਖੋ ਸ਼ਹਿਰ ਦੀ ਲੋਕਲ ਤੋਂ ਲੋਕਲ ਹੀ ਮਾਰੀ ਜਾ ਰਿਹਾ ਹੈ। ਜਿੰਨਾ ਚਿਰ ਲੋਕਲ ਨੂੰ ਲੋਕਲ ਮਾਰੀ ਜਾ, ਕੀ ਗੁੰਡਾ ਰਾਜ ਖਤਮ ਹੋ ਗਿਆ? ਕੋਈ ਗੁੰਡਾ ਰਾਜ ਖਤਮ ਨਹੀਂ ਹੋਇਆ ਜੀ। ਗੁੰਡਾ ਰਾਜ ਉਦੋਂ ਖਤਮ ਹੋਊਗਾ ਜਦੋਂ ਸਾਫ ਮਾਹੌਲ ਹੋਊਗਾ। ਦੇਖੋ ਸ਼ਰੇਆਮ ਤੁਹਾਡੇ ਸਾਹਮਣੇ ਆ, ਜਾ ਕੇ ਮਰੀਜ਼ ਦਾ ਹਾਲ ਦੇਖੋ, ਉਹਦੇ ਉੱਤੇ ਕੜਿਆਂ ਦੇ ਨਾਲ ਕੁੱਟ ਹੋਈ, ਉਹਦੇ ਮੰਨ ਕੇ ਸੁੰਨ ਮੁੱਕੀ ਕਰਕੇ ਉਹਦੇ ਪੇਟ 'ਚ ਮੁੱਕੀਆਂ ਮਾਰੀਆਂ, ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਜੇ ਅਸੀਂ ਮੌਕੇ ਤੇ ਨਾ ਪਹੁੰਚਦੇ, ਹੋ ਸਕਦਾ ਤਾਂ ਵੀ ਮਤਲਬ ਕਿ ਬੱਚੇ ਨੂੰ ਹੋ ਸਕਦਾ ਡੈਡ ਵੀ ਕਰ।
ਜੇ ਗ੍ਰਿਫਤਾਰੀਆਂ ਨਹੀਂ ਹੁੰਦੀਆਂ ਤਾਂ ਅਗਲਾ ਤੁਹਾਡਾ ਕੀ ਐਕਸ਼ਨ ਹੋਊ?
ਅਗਲਾ ਸਾਡੀ ਰਾਜਨੀਤੀ ਇਹ ਹੈ ਜੀ, ਅਸੀਂ ਸਾਰੀ ਜੋ ਵੀ ਜਥੇਬੰਦੀ ਹੈਗੀ ਆ, ਉੱਥੋਂ ਹੁਕਮ ਆਇਆ, ਅਕਾਲ ਤਖਤ ਸਾਹਿਬ ਤੋਂ ਹੁਕਮ ਆਇਆ, ਸਾਰੇ ਆਏ ਆ, ਜਥੇਬੰਦੀਆਂ ਸਾਡੇ ਨਾਲ ਹੈ। ਜੋ ਸਾਡੇ ਜੇ ਸਾਨੂੰ ਕੋਈ ਪ੍ਰਸ਼ਾਸਨ ਤੋਂ ਸਾਡੀ ਮੰਗ ਨਾ ਪੂਰੀ ਹੋਈ, ਬੰਦੇ ਨਾ ਅਰੈਸਟ ਹੋਏ, ਅਸੀਂ ਫਿਰ ਅਗਲੀ ਰਾਜਨੀਤੀ ਆਪ ਤੈਅ ਕਰਾਂਗੇ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਲక్ష్ਮਣ ਸਿੰਘ ਜੀ, ਸਰਪੰਚ ਪਿੰਡ ਝਵੇਰ ਵਾਲੀ। ਤੇ ਜੋ ਮੁੰਡੇ ਦਾ ਅੱਜ ਘਟਨਾ ਵਾਪਰੀ ਹੈ ਪਿੰਡ ਛੜੇਵੰਡ ਤੋਂ ਜੀ, ਬਲਵੰਤ ਸਰਪੰਚ ਦਾ ਬੇਟਾ ਹੈ, ਆਪਣਾ ਦੋਸਤ ਹੈ ਜੀ। ਤੇ ਜੋ ਇਹ ਘਟਨਾ ਵਾਪਰੀ ਬਹੁਤ ਨਿੰਦਣਯੋਗ ਹੈ ਜੀ। ਵੈਸੇ ਪਹਿਲਾਂ ਤੋਂ ਹੀ ਸਿੱਖਾਂ ਤੇ ਇਹ ਨਾਰਾਜ਼ ਰਹੇ ਹੈ ਜੀ, ਲੱਗਦੇ ਹੈ। ਵੈਸੇ ਇਹ ਮੁੰਡੇ ਨੇ ਜਾਣਾ ਸੀ ਜੀ, ਕਿਤੇ ਇਹਦੇ ਦੋਸਤ ਦੀ ਬੇਟੀ ਬਿਮਾਰ ਸੀ, ਉਹਨੂੰ ਐਡਮਿਟ ਕਰਵਾਉਣਾ ਸੀਗਾ। ਇਹਨੇ ਵੈਸੇ ਰਾਹ ਰਸਤੇ ਬਾਰੇ ਪੁੱਛਿਆ ਵੀ ਤੂੰ ਭਾਈ ਸਾਨੂੰ ਰਾਹ ਦਿਓ, ਵੀ ਤੁਸੀਂ ਆਦਾ ਧਰਨਾ ਅੱਜ ਲੱਗਿਆ ਵੀ ਨਹੀਂ ਸੀਗਾ। ਤੇ ਇੰਨੇ ਨਾਲ ਹੀ ਬਲਕੇ ਦਾ ਜਿਹੜਾ ਸ਼ਿਵ ਸੈਨਾ ਦਾ ਪ੍ਰਧਾਨ ਹੈ ਗਰਗ, ਉਹ ਸਾਰੇ ਨਾਲ ਲੱਗ ਕੇ ਮਤਲਬ ਕਿ ਇਹਨੂੰ ਕੁੱਟਣ ਮਾਰਨ ਲੱਗ ਪਏ। ਵੀਡੀਓ ਦੇ ਵਿੱਚ ਵਾਇਰਲ ਦਿਸੀ ਜਾਂਦਾ ਜੀ, ਕੜੇ ਕੁੜੇ ਮਾਰੇ, ਤਿੱਖੇ ਹਥਿਆਰ ਮਾਰੇ ਹੈ। ਇਹਦਾ ਜੇ ਕੁਦਰਤੀ ਮੁੰਡਾ ਨਾ ਆਉਂਦਾ ਰੁਪਾਣੇ ਵਾਲਾ ਮਗਰੋਂ, ਹੋ ਸਕਦਾ ਕੋਈ ਦਾ ਜਾਨ ਦਾ ਵੀ ਨੁਕਸਾਨ ਹੋ ਸਕਦਾ ਸੀ।
ਇੱਕ ਸਿੱਖ ਨੌਜਵਾਨ ਤੇ ਇੰਨਾ ਅਤਿਆਚਾਰ ਹੋਇਆ ਹੈ, ਇੱਕ ਸ਼ਿਵ ਸੈਨਾ ਵਾਲਿਆਂ ਦੇ ਆਗੂਆਂ ਨੇ, ਕੁਝ ਬੰਦਿਆਂ ਨੇ ਇਹ ਜਿਹੜਾ ਅਤਿਆਚਾਰ ਕੀਤਾ, ਇਸ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਨਿੰਦਣਯੋਗ ਹੈ ਜੀ, ਇਹ ਮਾੜੀ ਘਟਨਾ ਜੀ। ਇਹ ਜੋ ਆਪਣੇ ਪੰਜਾਬ ਦੇ ਵਿੱਚ ਦਹਿਸ਼ਤ ਫੈਲਾ ਰਹੇ ਹੈ, ਗੁੰਡਾ ਰਾਜ ਕਰ ਰਹੇ ਹੈ, ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਹੈ ਜੀ ਇਹ ਗੱਲ ਜੀ। ਸਾਰੇ ਜਥੇਬੰਦੀਆਂ ਬਹੁਤ ਪਹੁੰਚੀਆਂ ਜੀ।
ਸਰਪੰਚ ਸਾਹਿਬ, ਇੱਕ
ਜੇ ਇਹਨਾਂ ਨੇ ਕੋਈ ਸਖਤ ਤੋਂ ਸਖਤ ਨਾ ਕਾਰਵਾਈ ਕੀਤੀ, ਇਹਦੀ ਰਣਨੀਤੀ ਅੱਗੇ ਤੋਂ ਮਤਲਬ ਕਿ ਮੀਟਿੰਗ ਚੱਲ ਰਹੀ ਹੈ, ਕੋਈ ਧਰਨੇ ਦਾ ਰੂਪ ਦੇਵਾਂਗੇ ਜਾਂ ਕੋਈ ਹੋਰ ਦੇਵਾਂ, ਦੇਖਾਂਗੇ ਜਦੋਂ ਹੋਰ।
ਸਰਪੰਚ ਸਾਹਿਬ, ਇੱਕ ਸਰਕਾਰ ਤਾਂ ਕਹਿੰਦੀ ਗੁੰਡਾ ਰਾਜ ਖਤਮ ਹੋ ਗਿਆ, ਨਸ਼ਾ ਖਤਮ ਹੋ ਗਿਆ, ਤੁਹਾਨੂੰ ਕਿਵੇਂ ਲੱਗਦਾ?
ਦੇਖੋ, ਸਰਕਾਰ ਕਰ ਵੀ ਰਹੀ ਹੈ ਬਹੁਤ, ਪਰ ਜੋ ਇਹ ਜੇ ਹੁਣ ਇਹ ਵੀ ਸਰਕਾਰ ਨਹੀਂ ਕਹਿੰਦੇ ਵੀ ਤੁਸੀਂ ਇਹ ਕਰੋ ਇਹਨਾਂ ਨੂੰ, ਪਰ ਇਹ ਤਾਂ ਹੁਣ ਆਪਦੀ ਆਪ ਦਹਿਸ਼ਤ ਫੈਲਾਈ ਜਾਂਦੇ, ਗੁੰਡਾ ਰਾਜ ਕਰੀ ਜਾਂਦੇ ਸ਼ਿਵ ਸੈਨਾ ਨੇ ਜੀ। ਪਹਿਲਾਂ ਤੋਂ ਸਿੱਖਾਂ ਤੇ ਲੱਗਦੇ ਆ ਜੀ, ਦਸਤਾਰ ਨੂੰ ਵੇਖ ਕੇ ਤਾਂ ਇਹਨਾਂ ਨੂੰ ਬਹੁਤ ਭੈੜਾ ਲੱਗਦਾ ਵੀ ਸਾਰੇ ਦਸਤਾਰ
ਸਰਪੰਚ ਸਾਹਿਬ, ਕਿਉਂਕਿ ਜਿਹੜੇ ਦੋਸ਼ੀ ਹੈ, ਜਿਹੜੇ ਨੇ ਵਾਰਦਾਤ ਇਹ ਕੀਤਾ, ਹਾਂਜੀ, ਉਹ ਦੋਸ਼ੀ ਅਜੇ ਬਾਹਰ ਫਿਰਦੇ ਆ, ਪੁਲਿਸ ਦੀ ਪਕੜ 'ਚ ਨਹੀਂ ਆਏ।
ਨਹੀਂ ਆਏ ਜੀ।
ਅਗਰ ਉਹ ਪਕੜ 'ਚ ਨਹੀਂ ਆਉਂਦੇ, ਤੁਹਾਡੀ ਕੀ ਰਣਨੀਤੀ ਹੈ?
ਉਹ ਰਣਨੀਤੀ ਦੀ ਮੀਟਿੰਗ ਚੱਲ ਰਹੀ ਹੈ, ਜਥੇਬੰਦੀਆਂ ਸਾਰੀਆਂ ਪਹੁੰਚ ਗਈਆਂ ਜੀ, ਹੋਰ ਵੀ ਜਥੇਬੰਦੀਆਂ ਪਹੁੰਚਣ ਵਾਲੀਆਂ ਹੈ। ਉਹ ਰਣਨੀਤੀ ਲੀਕ ਕੇ ਜੋ ਵੀ ਹੋਵੇਗਾ ਫੈਸਲਾ ਲਵਾਂਗੇ ਜੀ। ਸਖਤ ਤੋਂ ਸਖਤ ਕਾਰਵਾਈ ਜਿੰਨਾ ਚਿਰ ਨਹੀਂ ਇਹਨਾਂ ਦੀ, ਜਿਹੜੇ ਮੇਨ ਦੋਸ਼ੀ ਨਹੀਂ ਫੜੀ ਦੇ, ਓਨਾ ਚਿਰ ਸਾਡਾ ਇਹਨਾਂ ਨੂੰ ਕੋਈ ਸੰਤੁਸ਼ਟੀ ਸਾਡੇ ਮਨ ਨੂੰ ਜੀ, ਕਿ ਜੋ ਬੱਚੇ ਨਾਲ ਬਹੁਤ ਮਾੜੀ ਘਟਨਾ ਹੋਈ ਹੈ ਜੀ, ਕਿ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਸਖਤ ਤੋਂ ਸਖਤ ਕਾਰਵਾਈ ਦੀ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਾਂਗੇ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਫਿਰ ਅਸੀਂ ਕੋਈ ਮਤਲਬ ਕਿ ਧਰਨੇ ਦਾ ਰੂਪ ਕੋਈ ਅੱਗੇ ਤੋਂ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਤੀ 11/6/2025 ਨੂੰ ਸ਼ਿਵ ਸੈਨਾ ਘਨੌਲੀ ਦੇ ਵਰਕਰਜ਼ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕਰਨ ਦੀ, ਸੜਕ ਜਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇੱਕ ਨੌਜਵਾਨ ਲੜਕਾ ਗੁਰਵਿੰਦਰ ਸਿੰਘ, ਜਿਹਦੀ ਉਹਨਾਂ ਨਾਲ ਆਲਟਰਕੇਸ਼ਨ ਹੋਈ, ਬਹਿਸਬਾਜ਼ੀ ਹੋਈ ਤੇ ਸ਼ਿਵ ਸੈਨਾ ਆਗੂਆਂ ਨੇ ਤੇ ਵਰਕਰਾਂ ਨੇ ਰਲ ਕੇ ਉਹਦੀ ਕੁੱਟਮਾਰ ਕੀਤੀ, ਜੋ ਕਿ ਹੁਣ ਜੇਰੇ ਇਲਾਜ ਸਿਵਲ ਹਸਪਤਾਲ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਪੁਲਿਸ ਨੇ ਸਵਿਫਟਲੀ ਐਕਸ਼ਨ ਲੈਂਦੇ ਹੋਏ FIR number 105 ਦਰਜ ਕੀਤੀ ਤੇ ਇਸ ਵਿੱਚ ਜਿਹੜੇ ਚਾਰ ਦੋਸ਼ੀ ਹੁਣ ਤੱਕ ਗ੍ਰਿਫਤਾਰ ਕਰ ਲਿੱਤੇ ਗਏ ਨੇ। ਵੀਡੀਓ ਐਵੀਡੈਂਸ ਦੇ ਤੌਰ ਤੇ ਜਿੰਨੇ ਬੰਦੇ ਉਸ ਵੀਡੀਓ 'ਚ ਫਿਗਰ ਕਰ ਰਹੇ ਨੇ, ਉਹ ਸਾਰਿਆਂ ਨੂੰ ਜਲਦ ਤੋਂ ਜਲਦ ਐਪਰੀਹੈਂਡ ਕਰ ਲਿੱਤਾ ਜਾਏਗਾ ਤੇ ਜਿਹੜੇ ਦੋ ਮੁਲਾਜ਼ਮ ਗਨਮੈਨ ਸੀਗੇ ਸ਼ਿਵ ਸੈਨਾ ਆਗੂ ਦੇ, ਉਹਨਾਂ ਨੂੰ ਲਾਈਨ ਹਾਜ਼ਰ ਕਰ ਲਿੱਤਾ ਗਿਆ ਤੇ ਮਹਿਕਮਾਨਾ ਕਾਰਵਾਈ ਉਹਨਾਂ ਤੇ ਇਨੀਸ਼ੀਏਟ ਕੀਤੀ ਜਾਏਗੀ।